ਭਿਆਨਕ ਸੜਕ ਹਾਦਸਾ ਹੋਇਆ। ਸਵਿਫਟ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ। ਡਿਵਾਈਡਰ ਦੇ ਨਾਲ ਟਕਰਾਉਣ ਕਰਕੇ ਹਾਦਸਾ ਹੋਇਆ। ਸੰਤੁਲਨ ਗੁਆ ਕੇ ਕਾਰ ਖੇਤਾਂ ਦੇ ਵਿੱਚ ਜਾ ਪਲਟੀ ਹੈ। ਸੋ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋਈ ਹੈ। ਸੋ ਮੋਗਾ ਦੇ ਵਿੱਚ ਭਿਆਨਕ ਹਾਦਸਾ ਹੋਇਆ, ਸਵਿਫਟ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ। ਮੋਗਾ ਦੇ ਪਿੰਡ ਬੋਡੇ ਦੇ ਵਿੱਚ ਇਹ ਭਿਆਨਕ ਹਾਦਸਾ ਹੋਇਆ, ਜਿਸ ਦੇ ਵਿੱਚ ਤਿੰਨ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋਈ ਹੈ। ਦੱਸਦੇ ਕਿ ਡਿਵਾਈਡਰ ਦੇ ਨਾਲ ਕਾਰ ਜਿਹੜੀ ਕਿ ਟਕਰਾਉਣ ਕਰਕੇ ਇਹ ਭਿਆਨਕ ਹਾਦਸਾ ਹੋਇਆ।
ਇਹ ਸਾਨੂੰ ਐਸਐਚਓ ਸੀਡੀ ਤੋਂ ਵਧਣੀ ਦਾ ਫੋਨ ਆਇਆ ਸੀ। ਇਹ ਬੌਡਿਆਂ ਦੇ ਕੋਲੇ ਪੈਟਰੋਲ ਪੰਪ ਹੈ, ਉਹਦੇ ਪੈਟਰੋਲ ਪੰਪ ਦੇ ਵਿੱਚ ਐਕਸੀਡੈਂਟ ਹੋਇਆ ਉਹਦੇ ਸਾਹਮਣੇ। ਇਹ ਰਾਤ ਢਾਈ ਵਜੇ ਦਾ ਵਾਕਿਆ। ਜਿਹੜੇ ਡਿਜ਼ਾਇਰ ਗੱਡੀ ਦੇ ਵਿੱਚ ਸੀ ਇਹ ਤਿੰਨ ਜਣੇ, ਦੋਵਾਂ ਦਾ ਨਾਂ ਦਾ ਪਤਾ, ਇੱਕ ਦਾ ਨਾਂ ਪਰਮਿੰਦਰ, ਇੱਕ ਦਾ ਨਾਂ ਹਰਪ੍ਰੀਤ, ਤੇ ਤੀਜੇ ਬੰਦੇ ਦਾ ਹਾਲੇ ਨਾਂ ਨਹੀਂ ਸਾਨੂੰ ਪਤਾ ਵੀ ਕੀ।
ਕਿੱਥੋਂ ਦੇ ਰਹਿਣ ਵਾਲੇ ਜੀ ਇਹ?
ਇਹ ਦੋ ਤਾਂ ਜਿਹੜੇ ਦਾ ਨਾਂ ਦੱਸਿਆ ਉਹ ਰਣੀਏ ਦੇ ਆ, ਤੀਜੇ ਦਾ ਨਹੀਂ ਹਲੇ ਪਤਾ ਲੱਗਿਆ ਵੀ ਕੌਣ ਆ। ਉਹ ਆਉਂਦੇ ਉਹਨਾਂ ਦਾ ਕੋਈ ਦੋਸਤ ਮਿੱਤਰ ਆਉਣਗੇ, ਸੁਨਿਆਣ ਕੇ ਦੱਸਣਗੇ ਵੀ ਕੌਣ ਬੰਦਾ।
ਪਤਾ ਲੱਗਿਆ ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀ?
ਇਹ ਇਧਰੋਂ ਮੋਗੇ ਵੱਲੋਂ ਜਾ ਰਹੇ ਸੀ ਪਟਿਆਲਾ ਬਰਨਾਲਾ ਰੋਡ ਤੇ।
ਇਹ ਵੀ ਪਤਾ ਲੱਗਿਆ ਕਿ ਐਕਸੀਡੈਂਟ ਕਿੱਦਾਂ ਹੋਇਆ, ਕੀ ਕਾਰਨ ਕੀ ਬਣਿਆ?
ਇਹ ਦੇਖੋ ਜੀ, ਇਹ ਤਾਂ ਹੁਣ ਕਹਿ ਨਹੀਂ ਸਕਦੇ, ਪਰ ਇਹ ਫੁੱਟਪਾਥ ਦੇ ਨਾਲ ਟਕਰਾਈ ਹੈ ਗੱਡੀ, ਜਾਂ ਕੋਈ ਓਵਰਟੇਕ ਕਰਦਿਆਂ ਟਕਰਾਈ ਹੈ ਜਾਂ ਕਿਵੇਂ ਆ, ਉਹਦੇ ਤੋਂ ਮੁੜ ਕੇ ਬੇਕਾਬੂ ਹੋ ਗਈ ਇਹ ਗੱਡੀ।
ਤੁਹਾਨੂੰ ਡੈੱਡ ਬੋਡੀਆਂ ਕਿੱਥੋਂ ਮਿਲੀਆਂ ਜੀ ਇਹ?
ਇਹ ਸਾਨੂੰ ਬੌਡਿਆਂ ਤੋਂ, ਮਤਲਬ ਜਿਹੜਾ ਪੈਟਰੋਲ ਪੰਪ ਆ ਉਹਦੇ ਬਿਲਕੁਲ ਸਾਹਮਣੇ।
ਸੋ ਮੋਗਾ ਦੇ ਪਿੰਡ ਬੋਡੇ ਵਿੱਚ ਭਿਆਨਕ ਸੜਕ ਹਾਦਸਾ ਹੋਇਆ, ਜਿੱਥੇ ਕਿ ਤਿੰਨ ਨੌਜਵਾਨਾਂ ਦੀ ਮੌਤ ਹੋਈ ਹੈ, ਦਰਦਨਾਕ ਮੌਤ ਹੋਈ ਹੈ। ਦੱਸਦੇ ਕਿ ਸਵਿਫਟ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ, ਜਿੱਥੇ ਕਿ ਡਿਵਾਈਡਰ ਦੇ ਨਾਲ ਟਕਰਾਉਣ ਕਰਕੇ।